ਹਾਂਜੀ, ਕੀ ਹਾਲ ਚਾਲ ਦੋਸਤੋ, ਸਵਾਗਤ ਹੈ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਸ਼ਾਮ ਦਾ ਟਾਈਮ ਹੈ ਜੀ, ਕੰਮ ਨਿਬੇੜ ਲਿਆ ਆਪਾਂ ਸਾਰਾ, ਅੱਠ ਵੱਜ ਗਏ ਆ ਰਾਤ ਦੇ। ਇੱਧਰ ਆਪਣੇ ਸਾਰੇ ਪਾਣੀ ਪੂਣੀ ਭਰਤੇ, ਢੋਲ ਸਾਰੇ ਭਰਤੇ। ਆਹ ਦੇਖੋ ਡਰਮ ਸਾਰੇ ਬੰਬੀ ਛੱਡ ਕੇ, ਤੇ ਆਹ ਗਾਂ ਆਪਣੀ ਸੂਣ ਵਾਲੀ ਹੈ, ਇਹਦੇ ਥੱਲੇ ਆਪਾਂ ਤੂੜੀ ਆ ਜਿਹੜੀ ਉਹ ਗਲੀ ਵਿਛਾਤੀ ਹੈ, ਅੱਜ ਸਵੇਰ ਸੂਗੀ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਆਹ ਇਹਨਾਂ ਦੇ ਡਰਮ ਭਰਤੇ ਆਪਾਂ। ਕੁੱਲ ਮਿਲਾ ਕੇ ਆਪਣਾ ਸਾਰਾ ਕੰਮ ਜਿਹੜਾ ਉਹ ਨਿਬੜ ਗਿਆ। ਆਹ ਵੇਖੋ, ਹੋਣਾ ਤਾਂ ਅੱਜ ਲਾਈਵ ਸੀਗਾ, ਪਰ ਗੱਲ ਕਰ ਕੰਮ ਵਾਲੇ ਸੀਗੇ, ਇਸ ਕਰਕੇ ਵੀਡੀਓ ਪਾ ਹੁਣੀ ਰਹੇ ਆ। ਆਹ ਵੇਖੋ, ਸਾਰੇ ਮਸਤ ਹੋ ਕੇ ਬਹਿ ਜਾਣਗੇ ਪਸ਼ੂ ਆਪਣੇ। ਵੀਡੀਓ ਡੇਲੀ ਆਇਆ ਕਰਨਗੀਆਂ। ਆਹ ਆਪਣੀ ਮੱਝ ਕੱਟੀ ਦੇਖੋ, ਲਾਈਟਾਂ ਵੀ ਆਪਾਂ ਛੱਡ ਦਿੰਦੇ ਹੁੰਦੇ ਆ, ਕਿਉਂਕਿ ਜੇ ਕੋਈ ਸੂਣ ਵਾਲਾ ਪਸ਼ੂ ਹਨਾ ਵੱਟ ਜੇ ਖਾਂਦਾ, ਉਹਦਾ ਕੈਮਰੇ 'ਚ ਪਤਾ ਲੱਗ ਜਾਂਦਾ। ਸੋ ਠੀਕ ਆ ਦੋਸਤੋ, ਧੰਨਵਾਦ, ਕੱਲ੍ਹ ਨੂੰ ਮਿਲਦੇ ਹਾਂ।